ਹਾਏ, ਮੇਰਾ ਸ਼ੇਰ ਮਾਰਿਆ ਗਿਆ।
ਕੀ ਕਹਿੰਦਾ ਸੀ ਉੱਥੇ ਵੀ ਮਤਲਬ ਕਿ ਠੀਕ ਠਾਕ ਆ, ਵਧੀਆ ਕੰਮ ਮਿਲ ਗਿਆ?
ਵਧੀਆ ਸੀ।
ਖੁਸ਼ ਸੀ ਉੱਥੇ ਕੰਮ ਤੋਂ?
ਹਾਏ, ਖੁਸ਼ ਸੀ ਆ, ਵੀਡੀਓ ਦੀਆਂ ਆਈਆਂ। ਕਹਿੰਦਾ, ਮੰਮੀ, ਮੇਰਾ ਲਾਇਸੈਂਸ ਬਣ ਜਾਏਗਾ, ਫਿਰ ਮੈਂ ਗੱਡੀ ਚਲਾਉਣੀ ਹੈ, ਮੈਂ ਨਹੀਂ ਫੜਨੀ ਗੱਡੀ।
ਹਲਕਾ ਦਸੂਹਾ ਦੇ ਇੱਕ 24 ਸਾਲਾਂ ਨੌਜਵਾਨ ਦੀ ਪੁਰਤਗਾਲ ਦੇ ਲਿਸਬਨ ਸ਼ਹਿਰ 'ਚ ਸੜਕ ਹਾਦਸੇ ਦੌਰਾਨ ਮੌਤ ਹੋਣ ਦੀ ਦੁਖਦਾਇਕ ਖਬਰ ਸਾਹਮਣੇ ਆਈ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਤਜਿੰਦਰ ਸਿੰਘ ਪੁੱਤਰ ਭਗਵੰਤ ਸਿੰਘ ਵਾਸੀ ਪਿੰਡ Usman saheed ਵਜੋਂ ਹੋਈ ਹੈ। ਹਾਦਸੇ ਦੌਰਾਨ car ਵਿੱਚ 5 ਨੌਜਵਾਨ ਸਵਾਰ ਸਨ, ਜਿਸ ਵਿੱਚੋਂ ਤਜਿੰਦਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਹੋਰ ਨੌਜਵਾਨਾਂ ਨੂੰ ਵੀ ਮਾਮੂਲੀ ਸੱਟਾਂ ਲੱਗੀਆਂ ਹਨ। ਜਾਣਕਾਰੀ ਦਿੰਦਿਆਂ ਮ੍ਰਿਤਕ ਨੌਜਵਾਨ ਦੇ ਪਿਤਾ ਭਗਵੰਤ ਸਿੰਘ ਨੇ ਦੱਸਿਆ ਕਿ ਉਸਨੇ 16 ਮਹੀਨੇ ਪਹਿਲਾਂ ਕਰਜ਼ਾ ਚੁੱਕ ਕੇ ਆਪਣੇ ਪੁੱਤ ਨੂੰ ਪੁਰਤਗਾਲ ਭੇਜਿਆ ਸੀ ਤਾਂ ਜੋ ਘਰ ਦੀ ਆਰਥਿਕ ਹਾਲਤ ਚੰਗੀ ਹੋ ਸਕੇ। ਉਨ੍ਹਾਂ ਕਿਹਾ ਕਿ ਐਤਵਾਰ ਸਵੇਰੇ ਰਿਸ਼ਤੇਦਾਰਾਂ ਨੇ ਘਰ ਆ ਕੇ ਉਨ੍ਹਾਂ ਦੇ ਪੁੱਤ ਦੀ ਸੜਕ ਹਾਦਸੇ ਦੌਰਾਨ ਮੌਤ ਹੋਣ ਦੀ ਸੂਚਨਾ ਦਿੱਤੀ ਸੀ। ਪਰਿਵਾਰ ਨੇ Punjab ਸਰਕਾਰ ਅਤੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਪੁੱਤ ਦੀ ਮ੍ਰਿਤਕ ਦੇਹ ਨੂੰ ਜਲਦੀ ਤੋਂ ਜਲਦੀ ਵਾਪਸ ਲਿਆਂਦਾ ਜਾਵੇ ਤਾਂ ਜੋ ਪੁੱਤ ਦਾ ਆਖਰੀ ਵਾਰ ਚਿਹਰਾ ਵੇਖ ਸਕੀਏ।
22 ਚ ਗਿਆ ਉਹ।
ਨੌਵੇਂ ਮਹੀਨੇ।
ਹਾਂਜੀ, 9 ਮਹੀਨੇ।
ਕਿਹੜੇ ਸ਼ਹਿਰ 'ਚ?
ਲਿਸਬਨ ਸ਼ਹਿਰ।
ਲਿਸਬਨ ਸ਼ਹਿਰ।
ਲਿਸਬਨ ਸ਼ਹਿਰ।
ਤੇ ਤੁਹਾਨੂੰ ਕਦੋਂ ਪਤਾ ਲੱਗਾ ਕਿ ਉਹਦੀ ਮੌਤ ਇਸ ਤਰ੍ਹਾਂ ਹੋਈ ਹੈ?
ਹਾਏ,
ਸਾਨੂੰ ਪਰਸੋਂ ਪਤਾ ਲੱਗ ਗਿਆ, 9 ਵਜੇ ਉਹਦੀ ਗੱਲ ਹੋਈ ਆ। ਸਵੇਰੇ 6 ਵਜੇ ਆਏ ਆ ਸਾਨੂੰ ਕਹਿਣ।
ਜਿਨ੍ਹਾਂ ਨੇ ਫੋਨ ਕੀਤਾ ਨਾ, ਮੇਰੀ ਭਾਬੀ ਲੱਗਦੀ, ਉਹਦਾ ਭਰਾ ਹੀ
ਹਾਂਜੀ, ਜਿਨ੍ਹਾਂ ਫੋਨ ਕੀਤਾ
ਕਿਸ ਤਰ੍ਹਾਂ ਕੀ ਐਕਸੀਡੈਂਟ ਹੋਇਆ, ਕਿਸ ਤਰ੍ਹਾਂ ਹੋਇਆ ਸੀ?
ਉੱਥੇ।
ਐਕਸੀਡੈਂਟ ਹੀ ਹੋਇਆ ਉਹਦਾ।
ਕੰਮ ਤੋਂ ਆਉਂਦੇ ਹਨ ਪਏ।
ਗੱਡੀ ਪਲਟੀ ਆ।
ਪੰਜ ਜਾਣੇ ਹਨ।
ਕਿੰਨੇ ਬੱਚੇ ਤੁਹਾਡੇ?
ਦੋ ਕਾਕੇ ਨੇ।
ਮੇਰੇ ਦੋ ਬੱਚੇ ਨੇ।
ਛੋਟਾ ਸੀ ਵੱਡਾ?
ਮਲੇਸ਼ੀਆ।
ਇਹ ਛੋਟਾ ਹੈ।
ਛੋਟਾ ਹੀ।
ਤਜਿੰਦਰ ਸਿੰਘ ਛੋਟਾ ਸੀ ਜਿਹੜਾ ਮਰਿਆ।
ਤੁਸੀਂ ਆਪ ਕੀ ਕੰਮ ਕਾਰ ਕਰਦੇ ਹੋ?
ਖੇਤੀ।
ਖੇਤੀਬਾੜੀ, ਥੋੜ੍ਹੀ ਜਿਹੀ ਪੈਲੀ ਸੀ ਬਸ, ਕਿੱਲਾ ਡੇਢ।
ਕਿੱਲਾ ਡੇਢ ਹਾਏ, ਮੱਝ ਰੱਖੀ।
ਆਖਰੀ ਵਾਰ ਤੁਹਾਡੀ ਆਪਣੇ ਪੁੱਤ ਨਾਲ ਕਦੋਂ ਗੱਲ ਹੋਈ ਸੀ?
ਸਾਡੀ ਗੱਲ
ਆਖਰੀ ਵਾਰੀ ਉਦੋਂ ਪਰਸੋਂ ਹੀ 9 ਵਜੇ ਹੋਈ ਆ ਰਾਤ ਨੂੰ।
ਰਾਤ ਨੂੰ ਹੋਈ।
ਕੀ ਕਹਿੰਦਾ ਸੀ?
ਕੁਛ ਨਹੀਂ ਉਹਨੇ ਕਿਹਾ ਹੈਗਾ, ਜਿੱਦਾਂ ਠੀਕ ਠਾਕ ਹਾਲ ਚਾਲ ਪੁੱਛਿਆ ਉਹਨੇ ਬਸ।
ਜਸਪਿੰਦਰ ਕੌਰ ਜੀ, ਤੁਹਾਡੇ ਬ੍ਰਦਰ ਦੀ ਜਿਹੜੀ ਪੁਰਤਗਾਲ ਦੇ ਵਿੱਚ ਇੱਕ ਰੋਡ ਐਕਸੀਡੈਂਟ ਦੇ ਵਿੱਚ ਦੁਰਘਟਨਾ ਹੋ ਗਈ, ਕੀ ਮਾਮਲਾ ਹੋਇਆ ਸਾਰਾ, ਪਰ ਕਿੱਦਾਂ ਗਿਆ ਸੀ ਵਿਦੇਸ਼ ਦੇ ਵਿੱਚ?
ਹਾਂਜੀ ਜੀ, ਇੱਥੋਂ ਤੁਹਾਨੂੰ ਪਤਾ ਕਿ ਗਰੀਬੀ ਦੇ ਵਿੱਚ ਸਾਰੇ ਬੱਚੇ ਭੇਜੇ ਜਾਂਦੇ ਨੇ, ਕਰਜ਼ਾ ਚੱਕ ਕੇ ਭੇਜਿਆ ਉਹਨੂੰ। ਅਜੇ ਉਹਨੇ ਸਵਾ ਸਾਲ ਵੀ ਨਹੀਂ ਹੋਇਆ ਉੱਥੇ ਗਏ ਨੂੰ, ਹੁਣ ਹੀ ਉਹਨੂੰ ਕੰਮ ਮਿਲਿਆ ਸੀ, ਕੰਮ ਤੋਂ ਆ ਰਿਹਾ ਸੀ ਤੇ ਆਉਂਦੇ ਉਹਦਾ ਐਕਸੀਡੈਂਟ ਹੋ ਗਿਆ, ਜਿਹਦੇ 'ਚ ਉਹਦੀ ਡੈਥ ਹੋ ਗਈ ਔਨ ਸਪੋਟ।
ਕਾਹਦੇ ਵਿੱਚ ਸੀ?
ਇਹ car ਦੇ ਵਿੱਚ ਆ ਰਿਹਾ ਸੀ ਜੀ। ਹਾਂਜੀ।
ਆਖਰੀ ਵਾਰੀ ਤੁਹਾਡੀ ਗੱਲ ਹੋਈ ਉਹਨਾਂ ਭਰਾ ਆਪਣੇ?
ਹਾਂ, ਨਹੀਂ, ਇਹਨਾਂ ਦੀ ਮੰਮੀ ਦੀ ਹੋਈ ਹੈ ਗੱਲ, ਕਿਉਂਕਿ ਮੇਰੀ ਨਹੀਂ ਹੋ ਪਾਈ ਤੇ ਮੈਨੂੰ ਤਾਂ ਇਹੀ ਪਤਾ ਲੱਗਾ ਕਿ ਵੀ ਉਹਦੀ ਡੈਥ ਹੋ ਗਈ ਹੈ। ਹਾਂਜੀ।
ਕੀ ਮੰਗ ਕਰਦੇ ਤੁਸੀਂ ਸਰਕਾਰ ਤੋਂ?
ਹਾਂਜੀ, ਅਸੀਂ ਇਹ ਹੀ ਕਹਾਂਗੇ ਕਿ ਸਾਡਾ, ਮੇਰਾ ਕਹ ਲਓ ਭਰਾ, ਸਾਡਾ ਬੱਚਾ, ਸਾਨੂੰ ਛੇਤੀ ਤੋਂ ਛੇਤੀ ਉਹਦੀ ਲਾਸ਼ ਸਾਡੇ ਤੱਕ, ਡੈੱਡ ਬੋਡੀ ਪਹੁੰਚੇ ਤਾਂ ਜੋ ਅਸੀਂ ਉਹਨੂੰ ਅਖੀਰੀ ਵਾਰ ਵੀ ਦੇਖ ਸਕੀਏ, ਕਿਉਂਕਿ ਇੰਨੀ ਦੂਰ ਬੈਠਿਆਂ ਇੱਕ ਮਾਂ ਬਾਪ ਦੀ, ਸਾਰੇ ਭੈਣ ਭਰਾਵਾਂ ਦੀ ਹਾਲਤ ਕਿਹੋ ਜਿਹੀ ਹੁੰਦੀ, ਅਸੀਂ ਤੁਹਾਨੂੰ ਉਹ ਬਿਆਨ ਹੀ ਨਹੀਂ ਕਰ ਸਕਦੇ। ਸਾਡੇ ਕੋਲ ਲਫ਼ਜ਼ ਹੀ ਨਹੀਂ ਹੈਗੇ ਕਿ ਅਸੀਂ ਉਹਨੂੰ ਕਿਸ ਤਰ੍ਹਾਂ ਖੋ ਲਿਆ ਆ। ਤੁਸੀਂ ਸਾਡੀ ਇਹੀ ਡਿਮਾਂਡ ਹੈ ਕਿ ਸਾਡਾ ਬੱਚਾ ਸਾਡੇ ਤੱਕ ਪਹੁੰਚਾ ਦਿਓ ਜਿਸ ਤਰੀਕੇ।
ਆਇਆ ਰਾਤ ਨੂੰ 8 ਵਜੇ ਨੇ।
ਹਾਂਜੀ।
ਉੱਦਾਂ ਮੈਨੂੰ 9:30 ਫੋਨ ਕਰਦਾ ਸੀ ਜਦੋਂ ਕੰਮ ਤੋਂ ਆਉਂਦਾ ਸੀ। ਰੋਜ਼ ਹੀ ਉਹਨੇ ਮੈਨੂੰ ਰਾਤ ਨੂੰ ਫੋਨ ਕਰਨਾ ਹੀ ਕਰਨਾ ਏ। ਮੈਨੂੰ ਕਹਿੰਦਾ, ਮੰਮੀ ਤੂੰ ਸੁੱਤੀ ਨਹੀਂ? ਮੈਂ ਕਿਹਾ, ਨਹੀਂ ਤੇਜੀ, ਮੈਂ ਨਹੀਂ ਅਜੇ ਸੁੱਤੀ, ਜੇ ਉਹਦਾ ਨਹੀਂ ਫੋਨ ਆਉਣਾ ਤਾਂ ਮੈਂ ਕਰ ਲੈਣਾ। ਮੈਨੂੰ ਕਹਿੰਦਾ, ਰੋੜਿਆਂ ਦਾ ਮੁੰਡਾ ਆਇਆ ਇੱਥੇ ਗੰਗਾ ਚੱਕ ਤੋਂ, ਕਹਿੰਦਾ ਮੰਮੀ ਮੇਰਾ ਲਾਇਸੈਂਸ ਭੇਜ ਦੇਈ, ਨਾਲੇ ਮੇਰੀ ਚੈਨੀ ਭੇਜ ਦੇਈ, ਚਾਂਦੀ ਦੀ ਸੀ ਇੱਥੇ ਪਈ। ਅਤੇ ਮੈਂ ਕਿਹਾ ਮੈਂ ਤੇਜ ਕੱਪੜੇ ਭੇਜਾਂ? ਕਹਿੰਦਾ ਨਾ ਮੰਮੀ ਕੱਪੜੇ ਨਾ ਭੇਜੀ, ਮੈਂ ਇੱਥੋਂ ਹੀ ਲੈ ਲੈਣੇ ਨੇ। ਕਹਿੰਦਾ ਮੰਮੀ ਰੋਟੀ ਖਾਧੀ ਆ? ਮੈਂ ਕਿਹਾ ਆਹੋ ਖਾ ਲਈ ਅਸੀਂ, ਜੁੱਲਿਆਂ 'ਚ ਵੜ ਗਏ ਆ, ਮੈਂ ਅੱਜ ਠੰਡੇ ਮੀਂਹ ਪਿਆ ਏ। ਬਸ ਇੰਨੀ ਗੱਲ ਹੋਈ ਮੇਰੇ ਨਾਲ ਆਖਰੀ ਆਖਰੀ ਇੰਨੀ ਗੱਲ ਹੋਈ ਏ।
ਮੌਤ ਦੀ ਸੂਚਨਾ ਜਿਹੜੀ ਕਿਹਨੇ ਦਿੱਤੀ ਸੀ ਉੱਥੇ ਤੁਹਾਨੂੰ?
ਹਾਏ, ਮੌਤ ਦੀ ਸੂਚਨਾ ਮੇਰੀ ਭਾਬੀ ਲੱਗਦੀ ਇੱਥੋਂ ਗੰਗਾ ਚੱਕੋਂ, ਉਹਦਾ ਭਰਾ ਸੀ ਉੱਥੇ, ਉਹਨੇ ਹੀ ਕੰਮ 'ਤੇ ਲਵਾਇਆ ਸੀ ਉਹਨੂੰ। ਉਹਨੇ ਆਪਣੀ ਭੈਣ ਨੂੰ 3 ਵਜੇ ਦੱਸ ਦਿੱਤਾ, ਉਹ ਮੈਨੂੰ 6 ਵਜੇ ਇੱਥੇ ਦੱਸਣ ਆਈ ਏ। ਪਰ ਮੈਂ 3 ਵਜੇ ਉੱਠ ਪਈ ਹਾਂ, 3:30 ਦਾ ਅਲਾਰਮ ਏ ਮੇਰਾ, ਮੈਨੂੰ ਸੁੱਝ ਗਈ ਏ। ਮੈਂ 3 ਵਜੇ ਉੱਠ ਪਈ ਹਾਂ, ਮੈਂ ਇਸ਼ਨਾਨ ਕੀਤਾ, ਪਾਠ ਕੀਤਾ, 4 ਪਾਠ ਜਪੁਜੀ ਸਾਹਿਬ ਦੇ ਕੀਤੇ ਨੇ। ਮੈਂ ਅਰਦਾਸ ਕੀਤੀ ਏ, ਬੰਗਲਾ ਸਾਹਿਬ ਤੋਂ ਪਾਠ ਲੱਗਾ ਏ, ਮੈਂ ਅਰਦਾਸ ਕੀਤੀ, ਸੱਚੇ ਪਾਤਸ਼ਾਹ ਮੇਰੇ ਤਜਿੰਦਰ ਦੇ ਮਿਹਰ ਭਰਿਆ ਹੱਥ ਰੱਖੀ ਸਿਰ 'ਤੇ, ਸਭ ਦੇ ਬੱਚਿਆਂ ਦੇ ਸਿਰ 'ਤੇ ਹੱਥ ਮਿਹਰ ਭਰਿਆ ਰੱਖੀ ਬਾਬਾ ਦੀਪ ਸਿੰਘ ਜੀ। ਮੈਂ ਰੋਜ਼ ਇਹੋ ਹੀ ਅਰਦਾਸ ਕਰਨੀ। ਮੈਨੂੰ ਨਹੀਂ ਸੀ ਪਤਾ ਮੇਰਾ ਬੱਚਾ ਵਾ, ਮੇਰਾ ਬੱਚੇ ਨੇ ਮੁੱਕ ਜਾਣਾ।
ਭਾਰਤ ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ?
ਹਾਏ, ਮੈਂ ਕਹਿੰਦੀ ਹਾਂ ਜਿੰਨੀ ਛੇਤੀ ਮੇਰੇ ਪੁੱਤ ਦੀ ਲਾਸ਼ ਘੱਲ ਦੋ। ਹਾਏ, ਮੈਂ ਆਪਣੇ ਪੁੱਤ ਨੂੰ ਸ਼ੇਰਾ ਬਣ ਲਾਂ। ਹਾਏ, ਮੈਂ ਆਪਣੇ ਪੁੱਤ ਨੂੰ ਸ਼ੇਰਾ ਬਣ ਲਾਂ। ਮੇਰਾ ਪੁੱਤ 25 ਸਾਲਾਂ ਦਾ, ਮੈਂ ਬੜੇ ਵਕਤਾਂ ਨਾਲ ਪਾਲੇ ਸੀ। ਹਾਏ, ਮੇਰਾ ਪੁੱਤ ਮੇਰਾ ਵਸਾਹ ਨਹੀਂ ਸੀ ਖਾਂਦਾ।